ਪੰਜਾਬ ਦੇ ਵਾਹਨ ਚਾਲਕਾਂ ਲਈ ਖੜ੍ਹੀ ਹੋਈ ਨਵੀਂ ਮੁਸੀਬਤ, ਟੋਲ ਟੈਕਸ ਤੇ ਪਿਆ ਵੱਡਾ ਪੰਗਾ, ਫਾਸਟੈਗ ਦੇ ਕਾਰਨ ਆਉਣ ਲੱਗੀਆਂ ਨਵੀਆਂ ਪਰੇਸ਼ਾਨੀਆਂ। ਸਭ ਤੋਂ ਪਹਿਲਾਂ ਤਾਜ਼ਾ ਤੋਂ ਤਾਜ਼ਾ ਖਬਰਾਂ ਦੇਖਣ ਦੇ ਲਈ ਸਾਡੇ YouTube channel ਨੂੰ ਕਰ ਲਓ ਫੋਲੋ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਜੀ ਹਾਂ, ਹੁਣ ਵਾਹਨ ਚਾਲਕਾਂ ਨੂੰ ਫਾਸਟੈਗ ਕਾਰਨ ਨਵੀਆਂ ਪਰੇਸ਼ਾਨੀਆਂ ਆਉਣ ਲੱਗੀਆਂ ਹਨ। ਆਪਣੇ ਆਪ ਫਾਸਟੈਗ ਆ ਜਿਹੜੇ ਫਰੀਜ਼ ਹੋ ਰਹੇ ਹਨ ਅਤੇ ਅਕਾਊਂਟ ਬਲੈਕ ਲਿਸਟ ਹੋ ਰਿਹਾ ਹੈ। ਇਸ ਦੇ ਚੱਲਦੇ ਵਾਹਨ ਚਾਲਕਾਂ ਨੂੰ ਡਬਲ ਟੋਲ ਟੈਕਸ ਦੇਣਾ ਪੈ ਰਿਹਾ ਹੈ। ਇਸ ਵਿੱਚ ਨਾ ਤਾਂ NHAI ਅਤੇ ਨਾ ਹੀ ਜਿਸ ਨੇ ਫਾਸਟੈਗ ਜਾਰੀ ਕੀਤਾ ਹੈ ਉਸ ਦੀ ਗਲਤੀ ਹੈ। ਇਹ ਗਲਤੀ ਕੰਪਨੀ ਦੀ ਹੈ ਜਿਸ ਦਾ ਇਹ ਫਾਸਟੈਗ ਹੈ, ਜੋ ਵਾਹਨ ਚਾਲਕਾਂ ਦਾ ਫਾਸਟੈਗ ਬਿਨਾਂ ਕਿਸੇ ਨੋਟੀਫਿਕੇਸ਼ਨ ਦੇ ਬੰਦ ਕਰ ਰਹੀ ਹੈ। ਇਸ ਨੂੰ ਲੈ ਕੇ ਲੋਕਾਂ ਦੇ ਵਿੱਚ ਭਾਰੀ ਰੋਸ ਹੈ। ਇਸ ਦੇ ਨਾਲ ਕੁਝ ਵਾਹਨ ਚਾਲਕ ਆਪਣਾ ਫਾਸਟੈਗ ਉਦੋਂ ਰੀਚਾਰਜ ਕਰਵਾਉਂਦੇ ਹਨ ਜਦੋਂ ਉਹਨਾਂ ਨੇ ਟੋਲ ਤੋਂ ਲੰਘਣਾ ਹੁੰਦਾ ਹੈ, ਤਾਂ ਵੀ ਉਹਨਾਂ ਨੂੰ ਬਲੈਕ ਲਿਸਟ ਦੀ ਦਿੱਕਤ ਆ ਰਹੀ ਹੈ। ਪਰ ਫਾਸਟੈਗ ਫਰੀਜ਼ ਹੋਣ ਦੀ ਸਮੱਸਿਆ ਦਿਨ ਬਾ ਦਿਨ ਵੱਧਦੀ ਜਾ ਰਹੀ ਹੈ। ਇਸ ਦਾ ਹੱਲ ਕੰਪਨੀ KYC ਹੀ ਕੱਢ ਰਹੀ ਹੈ। ਇੱਥੋਂ ਦੀ ਇੱਕ ਫਾਸਟੈਗ ਕੰਪਨੀ ਦੇ ਮੁਲਾਜ਼ਮ ਨੇ ਦੱਸਿਆ ਕਿ ਇਸ ਤਰ੍ਹਾਂ ਰੋਜ਼ਾਨਾ 5 ਤੋਂ 10 ਗਾਹਕ ਆ ਰਹੇ ਹਨ ਜਿਨ੍ਹਾਂ ਨੂੰ ਫਾਸਟੈਗ ਫਰੀਜ਼ ਹੋਣ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਲਈ ਵਾਹਨ ਚਾਲਕ ਕਿਸੇ ਹੋਰ ਕੰਪਨੀ ਦਾ ਫਾਸਟੈਗ ਲਗਵਾ ਰਹੇ ਹਨ, ਕਿਉਂਕਿ ਬਾਕੀ ਕੰਪਨੀਆਂ ਲਾਈਫ ਟਾਈਮ ਲਈ KYC ਪ੍ਰਦਾਨ ਕਰਦੀਆਂ ਹਨ। ਜਿਸ ਕੰਪਨੀ ਦਾ ਫਾਸਟੈਗ ਲੋਕ ਬਦਲ ਰਹੇ ਹਨ, ਉਸ ਦੀ ਕੰਪਨੀ ਨਹੀਂ ਸੁਣ ਰਹੀ। ਉਂਝ ਇੱਕ ਸਾਲ ਬਾਅਦ KYC ਕਰਵਾਉਣਾ ਜ਼ਰੂਰੀ ਹੈ। ਇਸ ਦੇ ਨਾਲ ਹੀ ਡਰਾਈਵਰਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜੇਕਰ ਉਹਨਾਂ ਦਾ ਬੈਲੈਂਸ ਖਤਮ ਹੋ ਜਾਂਦਾ ਹੈ ਤਾਂ ਟੋਲ ਤੋਂ ਲੰਘਣਾ ਇੱਕ ਦਿਨ ਪਹਿਲਾਂ ਆਪਣਾ ਫਾਸਟੈਗ ਜ਼ਰੂਰ ਰੀਚਾਰਜ ਕਰਵਾ ਲੈਣ। ਤਾਂ ਇਹ ਸੀ ਬਾਈ ਜੀ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ। ਜੇ ਤੁਹਾਡੇ ਕੋਲ ਵੀ ਫਾਸਟੈਗ ਹੈ ਤਾਂ ਇਸ ਖਬਰ ਨੂੰ ਜ਼ਰੂਰ ਦੇਖ ਲਓ ਤੇ ਵੱਧ ਤੋਂ ਵੱਧ ਫਾਸਟੈਗ ਰੱਖਣ ਵਾਲਿਆਂ ਨੂੰ ਪੋਸਟ ਇਹ ਸ਼ੇਅਰ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ।